ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ YouTube channel ਤੇ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਮੇਰੀ ਸਾਰੀ YouTube family ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ। ਰੱਬ ਕਰੇ ਤੁਹਾਡੇ ਘਰੇ ਖੁਸ਼ੀਆਂ ਆਉਣ। ਤੇ ਅੱਜ ਆਪਾਂ ਗੱਲ ਕਰਾਂਗੇ YouTube ਤੇ ਇੱਕ ਬਹੁਤ ਹੀ ਫੇਮਸ ਜੋੜੀ ਆ, ਪ੍ਰੀਤ ਤੇ ਆਕਾਸ਼ ਕਪਲ, ਤੇ ਜਿਹਨੂੰ ਆਮ ਆਪਾਂ ਸ਼ੋਰਟ ਨੇਮ ਉਹਨਾਂ ਦਾ bugri, bugri ਕਹਿੰਦੇ ਆ ਉਹਨੂੰ। ਤੇ ਉਹਨਾਂ ਦੇ ਨਾ ਇੱਕ ਕੁੜੀ ਹੋਈ ਆ 3 ਮਹੀਨਿਆਂ ਦੀ, ਹਨਾ। ਤੇ ਕੱਲ੍ਹ ਪਰਸੋਂ ਮੈਂ ਸੁਣੀ ਨਿਊਜ਼, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਤੇ ਉਹਦੀ ਨਾ ਬੇਟੀ ਦੀ ਡੈਥ ਹੋ ਗਈ, ਹਨਾ, 3 ਕੁ ਮਹੀਨਿਆਂ ਦੀ ਬੇਟੀ ਦੀ, ਹਨਾ। ਤੇ ਮੈਂ ਲੋਕਾਂ ਦੇ ਕਮੈਂਟ ਪੜ੍ਹੇ, ਹਨਾ, ਵੈਸੇ ਤਾਂ ਮੈਨੂੰ ਪਤਾ ਨਹੀਂ ਹੈਗਾ ਵੀ ਕੀ ਕਾਰਨ ਹੋਇਆ, ਹਨਾ। ਤੇ ਕਮੈਂਟ ਪੜ੍ਹੇ ਲੋਕਾਂ ਦੇ, ਉਹ ਕਹਿੰਦੇ ਨਾ ਵੀ ਆਹ ਰੀਲਾਂ ਬਾਹਲੀਆਂ ਬਣਾਉਂਦੇ ਨੇ, ਜਵਾਕੜੀ ਨੂੰ ਠੰਡ ਲਵਾ ਲਈ, ਹਨਾ। ਮੈਨੂੰ ਸੁਣ ਕੇ ਬੜਾ ਹੋਇਆ, ਹਨਾ। ਤੇ ਮੈਂ ਕਹਿਣਾ ਚਾਹੁੰਦੀ ਹਾਂ ਸਾਰੇ ਭੈਣ ਭਰਾਵਾਂ ਨੂੰ ਵੀ ਰੀਲਾਂ ਵੀਡੀਓ ਬਣਾਓ, ਹਨਾ, ਸੋਸ਼ਲ ਮੀਡੀਆ ਤੇ ਕੰਮ ਕਰੋ, YouTube ਤੇ ਕੰਮ ਕਰੋ, ਪਰ ਇੰਨਾ ਵੀ ਨਾ ਕਰੋ ਕਿ ਆਪਦੀ ਫੈਮਿਲੀ ਨੂੰ ਭੁੱਲ ਜਾਓ, ਹਨਾ। ਤੇ ਤੁਹਾਨੂੰ ਪਤਾ ਵੀ ਠੰਡ ਬਹੁਤ ਚੱਲ ਰਹੀ ਹੈ ਪੰਜਾਬ 'ਚ, ਤੇ ਛੋਟੇ ਬੱਚਿਆਂ ਨੂੰ ਬਚਾ ਕੇ ਰੱਖੋ ਠੰਡ ਤੋਂ, ਹਨਾ। ਤੇ ਹੁਣ ਦੇਖ ਲਓ ਨੁਕਸਾਨ ਕਿੰਨਾ ਹੋ ਗਿਆ ਵਿਚਾਰਿਆਂ ਦਾ, ਹਨਾ। ਛੋਟੀ ਜਵਾਕੜੀ 3 ਕੁ ਮਹੀਨਿਆਂ ਦੀ, ਹਨਾ, ਬਹੁਤ ਔਖਾ ਮਾਂ ਵਾਸਤੇ ਦੁੱਖ ਝੱਲਣਾ, ਹਨਾ। ਤੇ ਚਲੋ ਜੀ, ਅੱਗੇ ਤੋਂ ਧਿਆਨ ਰੱਖੋ ਆਪਦਾ, ਹਨਾ, ਬੱਚਿਆਂ ਨੂੰ ਠੰਡ ਤੋਂ ਬਚਾ ਕੇ ਰੱਖੋ। ਤੇ ਮੈਂ ਤਾਂ ਇਹੀ ਕਹਿਣੀ ਆ, ਚਲੋ ਰੱਬ ਦਾ ਭਾਣਾ ਸੀਗਾ, ਹਨਾ, ਜੋ ਹੋ ਗਿਆ ਸੋ ਹੋ ਗਿਆ, ਹਨਾ। ਤੇ ਰੀਲਾਂ ਬਣਾਓ ਜ਼ਰੂਰ, ਹਾਂ, ਜਾਂ ਤੁਸੀਂ ਰੀਲਾਂ ਬਣਾਉਣੀਆਂ ਨਾ, ਕਮਰੇ 'ਚ ਰੂਮ ਹੀਟਰ ਲਾ ਲਓ, ਫੇਰ ਨਹੀਂ ਠੰਡ ਲੱਗਦੀ ਹੈਗੀ। ਰੂਮ ਹੀਟਰ ਲਾ ਕੇ ਫੇਰ ਬਣਾ ਲਓ ਰੀਲਾਂ। ਤੇ ਇਹ ਆਪਾਂ ਨੂੰ ਠੰਡ ਹਜੇ ਘੱਟ ਲੱਗਦੀ ਹੈ, ਜਿਹੜੇ ਛੋਟੇ ਬੱਚੇ ਹੁੰਦੇ ਨਾ, 2-3 ਮਹੀਨਿਆਂ ਦੇ ਹੁੰਦੇ ਜਿਵੇਂ, ਉਹਨਾਂ ਨੂੰ ਠੰਡ ਬਹੁਤ ਜਲਦੀ ਲੱਗ ਜਾਂਦੀ ਆ। ਕਿਉਂਕਿ ਤੁਸੀਂ ਦੇਖਿਆ ਵੀ ਟੈਂਪਰੇਚਰ ਬਹੁਤ ਘੱਟ ਗਿਆ ਹਨਾ, 6 ਡਿਗਰੀ ਜਾਂ 8 ਡਿਗਰੀ ਹੁੰਦਾ ਕਈ ਵਾਰੀ। ਤੇ ਸੋਸ਼ਲ ਮੀਡੀਆ ਤੇ ਕੰਮ ਕਰੋ, ਪਰ ਛੋਟੇ ਬੱਚਿਆਂ ਦਾ ਵੀ ਧਿਆਨ ਰੱਖੋ। ਤੇ ਰੱਬ ਸਭ ਦੇ ਘਰੇ ਖੁਸ਼ੀਆਂ ਦੇਵੇ, ਹਨਾ। ਚਲੋ ਜੀ, ਓਕੇ, ਬਾਏ।